Bhullar tochan group YouTube channel ਸਾਰਿਆਂ ਦਾ ਸਵਾਗਤ ਹੈ ਜੀ। ਹਾਂਜੀ ਦੋਸਤੋ, ਆਪਾਂ ਪਹੁੰਚੇ ਅੱਜ ਪਟਿਆਲੇ ਤੇ ਆ ਬਾਈ ਹੋਰਾਂ ਕੋਲੇ ਪਹੁੰਚੇ ਹਾਂ। ਇਹਨਾਂ ਦਾ ਟਰਬੋ ਦਾ ਕੰਮ ਹੈ ਜਿਹੜਾ ਸਟਾਰਟ ਕਰ ਰਹੇ ਆ ਇਹ। ਤੇ ਆਹ ਦੇਖ ਲਓ ਬਾਈ, ਇਹਨਾਂ ਦੀ ਸ਼ੌਪ ਹੈ ਦਸ਼ਮੇਸ਼ ਆਟੋ ਵਰਕਸ। ਤੇ ਆਹ ਬਾਈ ਜੀ ਹੋਰੇ ਆ। ਸਤਿ ਸ੍ਰੀ ਅਕਾਲ ਬਾਈ ਜੀ। ਬਾਈ, ਆਪਣਾ ਨਾਂ ਤੇ ਐਡਰੈਸ ਦੱਸੋ ਜੀ।
ਮੇਰਾ ਨਾਮ ਅਵਤਾਰ ਸਿੰਘ ਹੈ ਜੀ ਅਤੇ ਦਸ਼ਮੇਸ਼ ਆਟੋ ਇੰਜੀਨੀਅਰਿੰਗ ਵਰਕਸ ਮੇਰੀ ਵਰਕਸ਼ਾਪ ਦਾ ਨਾਮ ਹੈ ਜੀ।
ਅੱਛਾ ਜੀ। ਅੱਛਾ ਜੀ।
ਅਤੇ ਸਾਡਾ ਸਟਾਰਟਿੰਗ ਤੋਂ ਕੰਮ ਸੀਗਾ ਟਰੈਕਟਰਾਂ ਦੇ ਲਿਫਟਾਂ ਦਾ, ਜਿ ਪੰਪਾਂ ਅਤੇ ਡਿਸਟਰੀਬਿਊਟਰ ਦਾ।
ਅੱਛਾ ਜੀ, ਆਹ ਲੈਫਟ। ਠੀਕ ਹੈ ਜੀ। ਅੱਛਾ ਜੀ, ਕਿਹੜੇ ਸੰਨ ਤੋਂ ਮਤਲਬ ਤੁਸੀਂ ਇਹ ਕੰਮ ਕਰ ਰਹੇ ਹੋ ਤੁਹਾਡੇ ਜੀ?
ਕਿਉਂਕਿ ਮੇਰੇ ਗ੍ਰੈਂਡਫਾਦਰ ਤਾਂ ਸੰਨ ਸੱਤਰ ਤੋਂ ਹੀ ਪਹਿਲਾਂ ਦੇ ਕਰ ਰਹੇ ਸੀਗੇ।
ਅੱਛਾ ਜੀ, ਸੰਨ ਸੱਤਰ ਤੋਂ।
ਹਾਂਜੀ, ਮੈਨੂੰ ਵੀ ਘੱਟੋ ਘੱਟ ਉਹਨਾਂ ਨਾਲ ਪੱਚੀ ਸਾਲ ਹੋ ਗਏ ਜੀ।
ਠੀਕ ਹੈ ਜੀ। ਅੱਛਾ ਜੀ, ਤੁਹਾਡਾ ਵੀ ਫਿਰ ਤਾਂ ਵਾਹਵਾ ਐਕਸਪੀਰੀਅੰਸ ਹੋ ਗਿਆ ਹੋਣਾ ਇਸ ਕੰਮ 'ਚ ਜੀ।
ਸੰਨ ਦੋ ਹਜ਼ਾਰ ਤੋਂ ਮੈਂ ਵੀ ਲੱਗਿਆ ਇਹਨਾਂ ਨਾਲ। ਉਹ ਕੰਮ ਤਾਂ ਇੱਦਾਂ ਹੀ, ਜਿੰਨਾ ਤੁਸੀਂ ਕਰੀ ਜਾਓਗੇ ਐਕਸਪੀਰੀਅੰਸ ਤਾਂ ਬਣੂਗਾ।
ਹਾਂ, ਓਨਾ ਹੀ ਵਧੀ ਜਾਂਦਾ ਜੀ, ਇਹ ਤਾਂ ਗੱਲ ਹੈਗੀ ਹੈ ਜੀ।
ਬਿਲਕੁਲ ਬਿਲਕੁਲ। ਬਾਕੀ ਐਂ ਵੀ ਕੰਮ ਦੇ ਵਿੱਚ ਕੋਈ ਜੇ ਕੋਈ ਪਰਫੈਕਟ ਹੈ, ਕੋਈ ਪਰਫੈਕਟ ਤਾਂ ਹੈ ਨਹੀਂ ਕੋਈ।
ਅੱਛਾ ਜੀ।
ਬਾਕੀ ਐਂ ਕਰ ਕਰਕੇ ਐਕਸਪੀਰੀਅੰਸ ਤਾਂ ਆ ਹੀ ਜਾਂਦਾ ਜੀ।
ਠੀਕ ਹੈ ਜੀ। ਅਤੇ ਹੁਣ ਤੁਸੀਂ ਮਤਲਬ ਇੱਕ ਨਾਲ ਟਰਬੋ ਵਾਲਾ ਕੰਮ ਆ ਜੋ ਕਰ।
ਹਾਂਜੀ, ਇਹ ਕਰ ਟਰਬੋ ਦਾ ਕੰਮ ਨਾਲ ਸਟਾਰਟ ਕੀਤਾ ਜੀ ਮੈਂ।
ਅੱਛਾ ਜੀ, ਦਿਖਾਇਓ ਜੀ ਟਰਬੋ।
ਅਗਰ ਕਿਸੇ ਨੇ ਟਰਬੋ ਲਗਾਉਣੀ ਹੈ, ਲਗਾ ਵੀ ਦੇਵਾਂਗੇ ਜੀ, ਅਤੇ ਵੈਸੇ ਕਿਸੇ ਨੇ ਚਾਹੀਦੀ ਹੋਵੇ ਤਾਂ ਟਰਬੋ ਵੀ ਦੇਵਾਂਗੇ ਅਸੀਂ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅਤੇ ਇਹਦਾ ਫਿਰ ਕੋਈ ਤੁਸੀਂ ਮਤਲਬ ਜੇ ਕੋਈ ਤੁਹਾਡੇ ਕੋਲ ਬੰਦਾ ਲੈਣ ਆਉਂਦਾ ਜੀ?
ਹਾਂਜੀ ਹਾਂ, ਮਿਲ ਜਾਏਗੀ, ਹਰੇਕ ਕੰਪਨੀ ਦੀ ਮਿਲੇਗੀ, ਓਰੀਜਨਲ ਮਿਲੇਗੀ।
ਅੱਛਾ ਜੀ, ਰੇ ਅੱਛਾ ਰੇ ਨਾਲ ਮਤਲਬ ਤੁਸੀਂ ਕੰਮ ਕਰਕੇ ਨਹੀਂ ਲਾਉਂਦੇ ਗੇ?
ਨਹੀਂ, ਕਰਾਂ ਕਰਦੇ ਹਾਂ, ਟਰੈਕਟਰ ਤਾਂ ਲਗਵਾਉਣੇ ਕਿਸੇ ਨੇ, ਲਗਾ ਕੇ ਦੇਵਾਂਗੇ।
ਅੱਛਾ ਜੀ, ਨਹੀਂ ਪੁਰਾਣੀ ਦੀ ਗੱਲ ਕਰ ਰਹੇ ਹਾਂ ਜੀ ਅਸੀਂ।
ਨਹੀਂ, ਪੁਰਾਣੀ ਨਹੀਂ ਜੀ, ਪੁਰਾਣੀ ਨਹੀਂ ਰਿਪੇਅਰ ਕਰਦੇ।
ਅੱਛਾ ਜੀ, ਪੁਰਾਣੀ ਦਾ ਤੁਸੀਂ ਮਤਲਬ ਰਿਪੇਅਰ ਨਹੀਂ ਕਰਦੇ ਗੇ ਤੁਸੀਂ ਸਿਰਫ।
ਨਹੀਂ ਜੀ, ਉਹ ਚੱਲਦੀਆਂ ਨਹੀਂ ਹੈ ਜੀ, ਜਿੰਨਾ ਮਰਜ਼ੀ ਮਰਜ਼ੀ ਅਗਲਾ ਕਹੀ ਜਾਵੇ ਵੀ ਉਹ ਇੰਨੀ ਚੱਲਦੀ ਨਹੀਂ ਹੈ।
ਅੱਛਾ ਜੀ। ਠੀਕ ਹੈ ਜੀ, ਮਤਲਬ ਨਵੀਂ ਦੇ ਕੰਮ ਕਰਕੇ ਦਿੰਦੇ ਹੋ ਤੁਸੀਂ।
ਬਿਲਕੁਲ ਬਿਲਕੁਲ।
ਠੀਕ ਹੈ ਜੀ। ਅਤੇ ਮਤਲਬ ਤੁਹਾਡੇ ਕੋਲ ਕਿੰਨੇ ਨੰਬਰ ਤੋਂ ਲੈ ਕੇ ਟਰਬੋ ਜੀ ਮਤਲਬ?
ਹਰੇਕ ਤਰ੍ਹਾਂ ਦੀ ਹੈ ਟਰਬੋ, ਹਰੇਕ ਨੰਬਰ ਦੀ ਮਿਲੇਗੀ।
ਅੱਛਾ, ਹਰੇਕ ਤਰ੍ਹਾਂ ਦੀ ਹੈ।
ਹਾਂਜੀ, ਹਰੇਕ ਮਿਲ ਜੂ, ਕਾਰਾਂ ਦੀ ਮਿਲ ਜਾਏਗੀ, ਟਰੈਕਟਰਾਂ ਦੀ ਮਿਲ ਜਾਏਗੀ, ਹਰੇਕ ਤਰ੍ਹਾਂ ਦੀ ਸਭ ਮਿਲ।
ਠੀਕ ਹੈ ਜੀ। ਅਤੇ ਅੱਛਾ ਜੀ, ਕਾਰ ਦੀ ਮਿਲੂਗੀ, ਟਰੈਕਟਰ ਦੀ ਮਿਲ ਜੂਗੀ। ਠੀਕ ਹੈ ਜੀ। ਅਤੇ ਤੁਸੀਂ ਆਪ ਖੁਦ ਵੀ ਲਾ ਕੇ ਦਿਓਗੇ ਜੀ?
ਹਾਂਜੀ ਹਾਂ,
ਅਤੇ ਮਤਲਬ ਜੇ ਕਿਸੇ ਬੰਦੇ ਨੇ ਮੰਗਵਾਉਣੀ ਹੋਵੇ ਮਤਲਬ?
ਉਹ ਵੀ ਮਿਲ ਜਾਏਗੀ, ਭੇਜ ਦਾਂਗੇ, ਫੋਨ 'ਤੇ ਕਰ ਦਾਂਗੇ ਅਸੀਂ।
ਅੱਛਾ ਜੀ। ਠੀਕ ਹੈ ਜੀ, ਪਹੁੰਚ ਤੁਸੀਂ ਕਰਕੇ ਦਿਓਗੇ।
ਹਾਂਜੀ ਬਿਲਕੁਲ।
ਠੀਕ ਹੈ ਜੀ। ਅਤੇ ਬਾਕੀ ਹੁਣ ਮੰਨ ਕੇ ਤੁਹਾਡਾ ਨਵਾਂ ਕੰਮ ਹੈ ਜੀ, ਮਤਲਬ ਤੁਸੀਂ ਨਵਾਂ ਨਵਾਂ ਕੰਮ ਕਰ ਰਹੇ ਹੋ, ਇਹਦੇ 'ਤੇ ਵੀ ਮਤਲਬ ਕੋਈ ਡਿਸਕਾਊਂਟ ਵੀ ਦਿਓਗੇ ਜੀ ਗਾਹਕ ਨੂੰ?
ਡਿਸਕਾਊਂਟ ਤਾਂ ਦੇਖੋ ਬਿਲਕੁਲ ਦੇਵਾਂਗੇ ਸਸਤੇ ਰੇਟ 'ਤੇ।
ਅੱਛਾ ਜੀ।
ਵੈਸੇ ਵੀ ਅਸੀਂ ਇਸ ਤੋਂ ਬਿਨਾਂ ਵੀ ਸਸਤੇ ਰੇਟਾਂ 'ਚ ਹੀ ਕਰਾਂਗੇ ਜੀ।
ਅੱਛਾ ਜੀ।
ਹਾਂ, ਕੋਈ ਇੱਦਾਂ ਨਹੀਂ ਹੈ ਵੀ ਜਿਵੇਂ ਕਿ ਆਪਾਂ ਕਹਿੰਦੇ ਵੀ ਛਿੱਲ ਲਾ ਲਈਏ ਕਿਸੇ ਦੀ, ਉੱਦਾਂ ਵੀ ਨਹੀਂ।
ਅੱਛਾ ਜੀ।
ਸਾਡਾ ਸੁਭਾਅ ਹੀ ਐਸਾ ਕਿ ਅਸੀਂ ਜਾਇਜ਼ ਰੇਟ 'ਤੇ ਹੀ ਦੇਵਾਂਗੇ।
ਅੱਛਾ ਜੀ।
ਹਾਂਜੀ ਹਾਂ,
ਠੀਕ ਹੈ ਜੀ, ਫਿਰ ਜਾਇਜ਼ ਰੇਟ ਹੀ ਹੋਊਗਾ ਤੁਹਾਡਾ।
ਬਿਲਕੁਲ ਜਾਇਜ਼ ਰੇਟ।
ਨਹੀਂ ਅਤੇ ਇੱਕ ਸਾਨੂੰ ਹੋਰ ਜਾਣਕਾਰੀ ਦਿਓ ਜੀ, ਮਤਲਬ ਟਰੈਕਟਰ ਜੀ ਇਸ ਤਰ੍ਹਾਂ ਪੁਰਾਣੇ ਮਾਡਲ ਹੋ ਜਾਂਦੇ ਜੀ ਟਰੈਕਟਰ, ਮੰਨ ਕੇ ਚੱਲੋ ਜਿਹੜੇ ਤੁਸੀਂ ਦੋ ਹਜ਼ਾਰ ਦਸ ਤੋਂ ਪਹਿਲਾਂ ਲਾ ਲਓ ਵੀ ਇਹ ਕਿੰਨੇ ਤੁਸੀਂ ਮਤਲਬ ਵੀ ਕਿਹੜਾ ਜਿਹੜਾ ਟਰੈਕਟਰ ਹੈ ਜੀ, ਹੁਣ ਮੰਨ ਲਓ ਵੀ ਪੱਚੀ ਹੁਣ ਆਪਣੇ ਦੋ ਹਜ਼ਾਰ ਚੱਲ ਰਿਹਾ ਅਤੇ ਤੁਸੀਂ ਕਿੰਨੇ ਮਾਡਲ ਨੂੰ ਲਾ ਕੇ ਦਿੰਦੇ ਸਹੀ ਮਤਲਬ ਟਰਬੋ?
ਹਾਂਜੀ ਹਾਂਜੀ। ਦੇਖੋ, ਇੰਜਣ ਸਹੀ ਹੋਣਾ ਚਾਹੀਦਾ, ਬਲੋ ਨਾ ਮਾਰਦਾ ਹੋਵੇ, ਇੰਜਣ 'ਚ ਜਾਨ ਹੋਵੇ, ਉਹਨੂੰ ਲੱਗ ਜਾਏਗੀ।
ਅੱਛਾ ਜੀ, ਬਲੋਣਾ। ਠੀਕ ਹੈ ਜੀ। ਅੱਛਾ ਜੀ, ਚਾਹੇ ਕੋਈ ਵੀ ਹੋਵੇ, ਸਵਰਾਜ ਹੋਵੇ, ਨਿਊ ਹੋਲੈਂਡ ਹੋਵੇ, ਜੌਂਡੀਅਰ ਹੋਵੇ।
ਬਿਲਕੁਲ ਬਿਲਕੁਲ, ਕੋਈ ਹੋਵੇ,
ਅੱਛਾ ਜੀ, ਉਹ ਸਭ ਨੂੰ ਲਾਉਂਗੇ ਤੁਸੀਂ।
ਸਭ ਨੂੰ ਲੱਗੇਗੀ।
ਠੀਕ ਹੈ ਜੀ।
ਤੇ ਮਤਲਬ ਆਹ ਤੁਸੀਂ ਇਹਦੇ ਕੋਰਾਂ ਬਾਰੇ ਵੀ ਦੱਸ ਦਿੰਦੇ ਜੀ।
ਤੇ ਕੋਰਾਂ ਵੀ ਜੀ, ਜੇ ਕਿਸੇ ਨੂੰ ਕੋਰ ਚਾਹੀਦੀ ਹੈ ਕੋਰ ਵੀ ਮਿਲ ਜਾਏਗੀ।
ਜਿਹੜੀ ਆਹ ਤੁਸੀਂ ਲਿਖਿਆ ਟਰਬ। ਅੱਛਾ ਜੀ, ਠੀਕ ਹੈ ਜੀ, ਕੋਰ ਵੀ ਮਿਲ ਜੂਗੀ ਜੇ ਕਿਸੇ ਨੂੰ ਚਾਹੀਦੀ ਹੋਵੇ ਜੀ।
ਬਿਲਕੁਲ ਬਿਲਕੁਲ, ਪਰ ਅਸੀਂ ਨਹੀਂ ਲਗਾ ਕੇ ਦੇਵਾਂਗੇ।
ਅੱਛਾ ਜੀ,
ਮੈਂ ਅਗਰ ਲਗਾ ਕੇ ਦੇਵਾਂਗਾ ਤਾਂ ਮੈਂ ਫਿਟਡ ਪੂਰੀ ਕਰਕੇ ਦਵਾਂਗਾ ਮੈਂ।
ਅੱਛਾ ਜੀ।
ਹਾਂਜੀ, ਪੂਰੀ।
ਵੀ ਜੇ ਬੰਦਾ ਲੈ ਕੇ ਆਵੇ ਤੁਹਾਡੇ ਕੋਲੇ, ਉਹਦਾ ਨਹੀਂ ਤੁਹਾਡਾ ਵੀ ਮਤਲਬ ਤੁਸੀਂ ਰਿਪੇਅਰ ਵਾਲਾ ਕੰਮ ਨਹੀਂ ਤੁਸੀਂ ਕਰ ਰਹੇ ਗੇ।
ਨਹੀਂ, ਰਿਪੇਅਰ ਵਾਲਾ ਕੰਮ ਨਹੀਂ ਹੈ। ਹਾਂਜੀ ਹਾਂ, ਬਿਲਕੁਲ। ਅਗਰ ਕਿਸੇ ਨੂੰ ਕੋਰ ਚਾਹੀਦੀ ਹੋਵੇ ਤਾਂ ਜ਼ਰੂਰ ਦੇਵਾਂਗੇ ਜੀ।
ਅੱਛਾ ਜੀ, ਉਹ ਤੁਸੀਂ ਜ਼ਰੂਰ ਦਿਓਗੇ।
ਹਾਂਜੀ ਹਾਂ।
ਠੀਕ ਹੈ ਜੀ। ਠੀਕ ਹੈ, ਆਪਣਾ ਹੁਣ ਐਡਰੈਸ ਦੱਸ ਦਿਓ ਜੀ ਇੱਕ ਵਾਰੀ ਦੁਬਾਰਾ।
ਮੇਰਾ Dashmesh auto engineering works, Sunami gate, Patiala.
ਅੱਛਾ ਜੀ, ਮੋਬਾਇਲ ਨੰਬਰ ਵੀ ਦੱਸ ਦਿਓ ਜੀ ਆਪਣਾ।
ਹਾਂਜੀ, ਸਤਾਨਵੇਂ ਅੱਠ ਸੌ ਤੇਰਾਂ ਦਸ ਨੌ ਸੌ ਸੰਤਾਲੀ।
ਅੱਛਾ ਅੱਛਾ, ਦਸ ਨੌ ਸੌ ਸੰਤਾਲੀ।
ਹਾਂਜੀ,
ਹਾਂਜੀ ਦੋਸਤੋ, ਹੁਣ ਬਾਈ ਦਾ ਤੁਹਾਨੂੰ ਕੋਈ ਐਡਰੈਸ ਵੀ ਮਿਲ ਗਿਆ ਹੋਣਾ ਅਤੇ ਮੋਬਾਇਲ ਨੰਬਰ ਵੀ, ਇਹਨਾਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ ਆਪਣਾ ਜਦੋਂ ਵੀ। ਅਤੇ ਠੀਕ ਆ, thank you ਦੋਸਤੋ।
ਠੀਕ ਹੈ, ਸ਼ੁਕਰੀਆ, ਧੰਨਵਾਦ।
ਠੀਕ ਹੈ ਬਾਈ ਜੀ, thank you ਤੁਹਾਡਾ।